ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗਿੱਦੜਬਾਹਾ ਦੇ ਪਿਉਰੀ ਫਾਟਕ ਤੇ ਗੁਰਦੁਆਰਾ ਸਾਹਿਬ, ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹਾਂ। ਇੱਥੇ ਸੰਯੁਕਤ ਮੋਰਚੇ ਦੀ ਮੀਟਿੰਗ ਚੱਲ ਰਹੀ ਸੀ ਅਤੇ ਪੁੱਛਦੇ ਹਾਂ ਕਿਸਾਨ ਵੀਰਾਂ ਤੋਂ ਵੀ ਇਹ ਮੀਟਿੰਗ ਦਾ ਜੋ ਕੀ ਮੁੱਦਾ, ਕੀ ਵਿਸ਼ੇ ਆ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਮਾਨਸਾ ਗਰੁੱਪ। ਅੱਜ ਜਿਹੜੀ ਸਾਡੀ ਮੀਟਿੰਗ ਹੋਈ ਹੈਗੀ, ਇਹ ਭਾਜਪਾ ਦਾ ਵਿਰੋਧ ਕਰਨ ਵਾਲੇ ਵਿਸ਼ੇ ਤੇ ਹੋਈ ਹੈ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਨੀਤੀਆਂ, ਗਲਤ ਨੀਤੀਆਂ ਲੈ ਕੇ ਆ ਰਹੇ ਹੈਗੇ ਉਹ, ਤੇ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ। ਜੋ ਵੀ ਭਾਜਪਾ ਦਾ ਆਗੂ ਸਾਡੇ ਪਿੰਡਾਂ ਦੇ ਵਿੱਚ ਆਊਗਾ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਤੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਸਾਡਾ ਇਸ ਚੀਜ਼ 'ਚ ਵੱਧ ਤੋਂ ਵੱਧ ਸਾਥ ਦੇਣ, ਕਿਉਂਕਿ ਸਾਡੀ ਜਿਹੜੀ ਇਹ ਲੜਾਈ ਹੈ ਕੋਈ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਗੀ, ਕੋਈ ਨਿੱਜੀ ਲੜਾਈ ਨਹੀਂ, ਨੀਤੀਆਂ ਖਿਲਾਫ ਲੜਾਈ ਹੈ। ਜੋ ਭਾਜਪਾ ਮਾੜੀਆਂ ਨੀਤੀਆਂ ਲੈ ਕੇ ਆ ਰਹੀ ਹੈ, ਉਹਦਾ ਅਸੀਂ ਵਿਰੋਧ ਕਰਾਂਗੇ। ਹਰ ਪਿੰਡ ਪਿੰਡ ਅਸੀਂ ਜਾ ਕੇ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਤੇ ਭਾਜਪਾ ਦਾ ਵਿਰੋਧ ਵੀ ਕਰਾਂਗੇ।
ਕਿਸ ਤਰੀਕੇ ਦਾ ਵਿਰੋਧ ਕਰੋਗੇ? ਕੀ ਸਵਾਲ ਜਵਾਬ ਕਰੋਗੇ ਉਹਨਾਂ ਨੂੰ? ਕੀ ਲੈ ਕੇ ਜਾਓਗੇ ਉੱਥੇ ਵਿਰੋਧ ਕਰਨ ਵਾਸਤੇ?
ਜੋ ਵੀ ਉਹਨਾਂ ਨੇ ਨੀਤੀਆਂ ਲੈ ਕੇ ਆਏ ਆ ਜੀ, ਅਸੀਂ ਉਹਨਾਂ ਦੇ ਅੱਗੇ ਰੱਖਾਂਗੇ ਉਹ ਵੀ ਆਹ ਤੁਸੀਂ ਆਹ ਮਾੜੀਆਂ ਨੀਤੀਆਂ ਭਾਈ, ਤੁਹਾਡੀਆਂ ਨੀਤੀਆਂ ਗਲਤ ਹੈਗੀਆਂ, ਇਹ ਕਿਸਾਨ ਮਾਰੂ ਹੈ, ਇਹ ਮਜ਼ਦੂਰ ਮਾਰੂ ਹੈ। ਕਿਉਂਕਿ ਉਹ ਹੁਣ ਕੀ ਕਰ ਰਹੇ ਹੈਗੇ, ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਆਪਸ ਦੇ ਵਿੱਚ ਟਕਰਾਅ ਕਰਾਉਣ ਦੀ ਨੀਤੀ ਤੇ ਚੱਲ ਰਹੇ ਹੈਗੇ। ਅਸੀਂ ਇਹ ਸਾਰੀਆਂ ਚੀਜ਼ਾਂ ਦਾ ਖੰਡਨ ਕਰਾਂਗੇ, ਉਹਨਾਂ ਦਾ ਵਿਰੋਧ ਕਰਾਂਗੇ ਜੀ।
ਕੀ ਮਜ਼ਦੂਰਾਂ ਦੀ ਕੀ ਗੱਲ ਕਰ ਰਹੇ ਹੋ ਤੁਸੀਂ?
ਉਹ ਜਿਸ ਤਰ੍ਹਾਂ ਹੁਣ ਉਹ ਕਹਿੰਦੇ ਤਿੰਨ ਕਾਨੂੰਨ ਲੈ ਕੇ ਆਏ ਹੈਗੇ, ਮਜ਼ਦੂਰਾਂ ਦੀ ਜਿਹੜੀ ਮਜ਼ਦੂਰੀ ਦਾ ਟਾਈਮ ਹੈ 8 ਘੰਟੇ ਤੋਂ ਵਧਾ ਕੇ 12 ਘੰਟੇ ਕਰਤਾ ਜੀ।
ਤੇ 12 ਘੰਟਿਆਂ ਦਾ, 12 ਘੰਟਿਆਂ ਦੇ ਪੈਸੇ ਦੇਣਗੇ ਫਿਰ?
ਨਹੀਂ, ਪੈਸੇ ਕਹਿੰਦੇ 8 ਘੰਟਿਆਂ ਦੇ ਮਿਲਣਗੇ, ਟਾਈਮ ਹੈ ਜਿਹੜਾ ਉਹ 4 ਘੰਟੇ ਵਧਾਤਾ ਜੀ। ਜਦ ਕਿ ਇਸ ਚੀਜ਼ ਤੇ ਮਜ਼ਦੂਰਾਂ ਨੂੰ ਵੀ ਅੱਗੇ ਹੋ ਕੇ ਲੜਾਈ ਲੜਨੀ ਚਾਹੀਦੀ ਹੈ। ਅਸੀਂ ਮਜ਼ਦੂਰਾਂ ਦੇ ਨਾਲ ਖੜ੍ਹੇ ਹੈਗੇ। ਅਸੀਂ ਇੰਨਾ ਹੀ ਬਸ ਜਿਹੜੀਆਂ ਨੀਤੀਆਂ ਇਹ ਗਲਤ ਨੀਤੀਆਂ, ਇਹਨਾਂ ਦਾ ਵਿਰੋਧ ਕਰਦੇ ਹਾਂ ਜੀ।
ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੀਰ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਤੇ ਪਿੰਡ ਮੇਰਾ ਧੂੜਕੋਟ ਆ ਜੀ। ਅੱਜ ਬਲਾਕ ਗਿੱਦੜਬਾਹਾ ਦੇ ਵਿੱਚ SKM ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਭਾਗ ਲਿਆ। ਜਿਵੇਂ ਹੁਣ ਇਲੈਕਸ਼ਨ ਦਾ ਸਮਾਂ ਚੱਲ ਰਿਹਾ, ਹਰੇਕ ਪਾਰਟੀ ਆਉਂਦੀ ਆ, ਆਪਦੇ ਸਬਜ਼ ਬਾਗ ਵਿਖਾ ਕੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਲੁਭਾਉਂਦੇ ਆ ਇਹ। ਬਾਕੀ ਉੱਤੋਂ ਝੋਨੇ ਦਾ ਸੀਜ਼ਨ ਆ, ਇਹਦੇ ਵਿੱਚ ਨਾ ਤਾਂ ਪੰਜਾਬ ਸਰਕਾਰ ਨੇ ਕੋਈ ਕਿਸਾਨ ਦੀ ਬਾਂਹ ਫੜਨ ਵਾਲੀ ਗੱਲ ਕੀਤੀ ਆ। ਪੰਜਾਬ ਸਰਕਾਰ ਆ ਜਿਹੜੀ, ਉਹ ਭਾਜਪਾ ਤੇ ਬਲੇਮ ਗੇਮ ਖੇਡੀ ਜਾਂਦੇ ਆ, ਇੱਕ ਦੂਸਰੇ ਦੇ ਉੱਪਰ ਚਿੱਕੜ ਸਿੱਟਦੇ ਆ। ਭਾਜਪਾ ਕਹਿੰਦੀ ਆ ਪੰਜਾਬ ਸਰਕਾਰ ਨੇ ਪ੍ਰਬੰਧ ਨਹੀਂ ਕੀਤੇ, ਪੰਜਾਬ ਸਰਕਾਰ ਕਹਿੰਦੀ ਆ ਭਾਜਪਾ ਨੇ ਚੌਲ ਨਹੀਂ ਚੁਕਾਏ ਪੁਰਾਣੇ, ਬਸ ਆਈਂ ਭੰਬਲ ਭੂਸੇ 'ਚ ਪਾਈ ਫਿਰਦੇ ਆ। ਉੱਪਰੋਂ DAP ਨਹੀਂ ਮਿਲ ਰਹੀ ਕਿਸਾਨਾਂ ਨੂੰ, ਮੰਡੀਆਂ 'ਚ ਝੋਨਾ ਨਹੀਂ ਚੁੱਕ ਰਿਹਾ, ਬਹੁਤ ਬੁਰਾ ਹਾਲ ਆ। ਇਸ ਸੰਬੰਧ ਅੱਗੇ ਜਿਹੜਾ ਹੁਣ ਇਲੈਕਸ਼ਨ ਦਾ ਚੱਲ ਰਿਹਾ, ਜਿਵੇਂ ਹੁਣ ਭਾਜਪਾ ਵਾਲੇ ਆ ਵੀ ਕਿਸਾਨ ਦੇ ਪਿੰਡਾਂ ਦੇ ਵਿੱਚ ਜਾ ਜਾ ਕੇ ਨਵੇਂ ਨਵੇਂ ਸਬਜ਼ ਬਾਗ ਵਿਖਾਉਂਦੇ ਆ। ਜਿਵੇਂ ਮਨਪ੍ਰੀਤ ਸਿੰਘ ਬਾਦਲ ਕਹਿ ਰਹੇ ਆ ਵੀ ਮੈਂ ਜੀ ਲੈ ਕੇ ਆਇਆ ਸੈਂਟਰ ਤੋਂ ਮੋਟਰਾਂ ਲੈ ਕੇ ਆਊਂਗਾ, ਅੱਗੇ ਮੈਂ 18,000 ਕਿ ਕਿੰਨੀ ਮੋਟਰ ਕਹਿੰਦਾ ਦਿੱਤੀ ਆ। ਵੀ ਉਹ ਭਾਈ 18,000 ਮੋਟਰ ਜੇ ਤੂੰ ਦਿੱਤੀ ਵੀ ਆ, ਉਹ ਕਿਸਾਨਾਂ ਨੇ ਤੈਨੂੰ 16 ਸਾਲ 15 ਸਾਲ ਵੋਟਾਂ ਪਾ ਕੇ MLA ਵੀ ਬਣਾਇਆ, ਦੋ ਤਿੰਨ ਵਾਰੀ ਜਿਤਾਇਆ ਵੀ ਹੈ, ਤੇਰੇ ਪੈਰ ਲਾਏ ਸੀ ਗਿੱਦੜਬਾਹਾ ਹਲਕੇ ਨੇ, ਕੋਈ ਅਹਿਸਾਨ ਨਹੀਂ ਕੀਤਾ ਤੂੰ ਵੀ 18,000 ਜਾਂ 12,000 ਮੋਟਰ ਦੇ ਤੀ ਵੀ ਤੂੰ ਕੋਈ ਅਹਿਸਾਨ ਕੀਤਾ ਕਿਸਾਨਾਂ ਦੇ ਉੱਤੇ। ਉਸ ਤੋਂ ਅੱਗੇ ਹੁਣ ਇਹ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਨਵਾਂ ਪਾੜਾ ਪਾ ਰਹੇ ਆ। ਪਿਛਲੇ MP ਦੇ ਇਲੈਕਸ਼ਨ ਵੇਲੇ ਇਹਨਾਂ ਨੇ ਇੱਕ ਨਵੀਂ ਚਾਲ ਖੇਡੀ ਆ ਭਾਜਪਾ ਵਾਲਿਆਂ ਨੇ। ਇਹ ਕਹਿੰਦੇ ਆ ਵੀ ਅਸੀਂ ਮਜ਼ਦੂਰਾਂ ਨੂੰ 5-5 ਮਰਲੇ ਦੇ ਪਲਾਟ ਦੇਵਾਂਗੇ, ਅਸੀਂ ਮਜ਼ਦੂਰਾਂ ਨੂੰ ਮਕਾਨ ਲਿਆ ਕੇ ਦੇਵਾਂਗੇ। ਮਕਾਨ ਤਾਂ ਭਾਈ ਜਿੰਨਾ ਕੁ ਮਤਲਬ ਕੋਈ ਹੈਗਾ ਓਨੇ ਪਾਈ ਜਾਂਦੇ ਆ, ਕੋਈ ਐਡੀ ਗੱਲ ਨਹੀਂ ਗੀ। ਤੇ ਜਿਹੜਾ ਤੁਸੀਂ ਆਹ ਲੇਬਰ ਕੋਡ ਦੇ ਤਿੰਨ ਬਿੱਲ ਲੈ ਕੇ ਆਉਂਦੇ ਆ, ਜਿਵੇਂ ਪ੍ਰਧਾਨ ਲੱਖਾ ਜੀ ਨੇ ਦੱਸਿਆ ਵੀ ਉਹ ਤਿੰਨਾਂ ਬਿੱਲਾਂ ਦੇ ਵਿੱਚ 8 ਘੰਟੇ ਮਜ਼ਦੂਰੀ ਕਰਦਾ ਮਜ਼ਦੂਰ ਭਰਾ, ਤੇ ਉਹਦਾ ਹੁਣ 12 ਘੰਟੇ ਉਹ ਤੋਂ ਮਜ਼ਦੂਰੀ ਕਰਾਉਣੇ ਆ ਤੇ ਉਹਦੀ ਜਿਹੜੇ ਮਤਲਬ ਮਿਹਨਤ ਬਣਦੀ ਆ ਉਹ ਉਹੀ 8 ਘੰਟੇ ਰਹਿ ਗਈ। ਇਸ ਚੀਜ਼ ਦੇ ਉੱਤੇ ਮਜ਼ਦੂਰ ਭਰਾਵਾਂ ਨੂੰ ਵੀ ਸੋਚਣਾ ਚਾਹੀਦਾ, ਜਿਹੜਾ ਕਿਸਾਨ ਤੇ ਮਜ਼ਦੂਰ, ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਸਾਨ ਦਾ ਤੇ ਆੜ੍ਹਤੀਏ ਦਾ ਨਹੁੰ ਮਾਸ ਦਾ ਰਿਸ਼ਤਾ, ਇਹ ਨਾ ਟੁੱਟਣ ਵਾਲੀ ਨਹੀਂ ਕੋਈ ਗੱਲ, ਤੇ ਇਹਦਾ ਨਹੁੰ ਮਾਸ ਦਾ ਰਿਸ਼ਤਾ ਕਿਸਾਨ ਮਜ਼ਦੂਰ ਬਿਨਾਂ ਕਿਸਾਨ ਕਿਸੇ ਕੰਮ ਦਾ ਨਹੀਂ, ਕਿਸਾਨ ਬਿਨਾਂ ਮਜ਼ਦੂਰ ਨੂੰ ਔਖਾ ਵਿਚਾਰੇ ਨੂੰ। ਤੇ ਇਹ ਜਿਹੜਾ ਇਸ ਤਰ੍ਹਾਂ ਦੇ ਭਾਜਪਾ ਦੇ ਜਿਹੜੇ ਹੱਥਕੰਡੇ ਆ, ਇਹ ਮਤਲਬ ਬਰਦਾਸ਼ਤ ਦੇ ਯੋਗ ਨਹੀਂ ਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਸਾਨੂੰ ਹੁਣ ਪਤਾ ਲੱਗੂਗਾ ਜਿਸ ਕਿਸੇ ਥਾਂ ਦੇ ਉੱਤੇ ਵੀ ਮਨਪ੍ਰੀਤ ਜਾਂ ਕੋਈ ਵੀ ਭਾਜਪਾ ਦਾ ਲੀਡਰ ਜਾਊਗਾ, ਉਹਦਾ ਅਸੀਂ SKM ਸ੍ਰੀ ਮੁਕਤਸਰ ਸਾਹਿਬ ਵੱਲੋਂ ਵਿਰੋਧ ਕਰਾਂਗੇ, ਇਹਨਾਂ ਨੂੰ ਸਵਾਲ ਜਵਾਬ ਕਰਾਂਗੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਕਿਸਾਨ ਵੀਰੋ, ਅੱਜ ਜੋ ਇੱਥੇ ਜਥੇਬੰਦੀ ਦੇ ਜੋ ਜੋ ਵੀ ਆਗੂ ਪਹੁੰਚੇ, ਉਹਨਾਂ ਨੇ ਇਹੀ ਸਾਰਿਆਂ ਨੇ ਨਿਰਣਾ ਲਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕਿ ਭਾਜਪਾ ਦੀਆਂ ਜੋ ਨੀਤੀਆਂ, ਕਿਸਾਨ ਮਾਰੂ, ਮਜ਼ਦੂਰ ਮਾਰੂ ਨੀਤੀਆਂ, ਕਿਸੇ ਵੀ ਵਰਗ ਨੂੰ ਜੋ ਇਹ ਬਖਸ਼ ਨਹੀਂ ਰਹੇ, ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਫੈਸਲੇ ਲੈ ਰਹੇ ਆ। ਇਸੇ ਕਰਕੇ ਜੋ ਵੀ ਆ ਕਿਸਾਨ ਵੀਰਾਂ ਨੇ ਇੱਥੇ ਮੀਟਿੰਗ ਕੀਤੀ ਹੈ ਤੇ ਇਹਨਾਂ ਨੇ ਇਹੀ ਅੱਜ ਨਿਰਣਾ ਲਿਆ ਕਿ ਜੋ ਕਿ ਭਾਜਪਾ ਦਾ ਕੋਈ ਵੀ ਆਗੂ ਹੈ, ਉਮੀਦਵਾਰ ਹੈ ਜਾਂ ਕੋਈ ਭਾਜਪਾ ਦਾ ਵੱਡਾ ਆਗੂ ਹੈ, ਜਿਵੇਂ ਮਨਪ੍ਰੀਤ ਬਿੱਟੂ ਵਰਗੇ ਆ ਕੇ ਬਿਆਨ ਦੇਈ ਜਾਂਦੇ ਆ ਕਿਸਾਨ ਵਿਰੋਧੀ, ਉਹਨਾਂ ਸਭ ਦਾ ਵਿਰੋਧ ਕੀਤਾ ਜਾਊਗਾ, ਕਾਲੇ ਝੰਡੇ ਲੈ ਕੇ ਵਿਰੋਧ ਕੀਤਾ ਜਾਊਗਾ ਉਹਨਾਂ ਦਾ। ਇਹੀ ਅੱਜ ਦੀ ਉਹ ਮੀਟਿੰਗ ਹੈ। ਮੀਟਿੰਗ ਦੀ ਸਮਾਪਤੀ ਦੇ ਵਿੱਚ ਵੀ ਇਹ ਨਿਰਣਾ ਲਿਆ ਕਿਸਾਨ ਆਗੂਆਂ ਨੇ ਕਿ ਜੋ ਵੀ ਜਿੱਥੇ ਜਿੱਥੇ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਭਾਜਪਾ ਦੇ ਆਗੂ ਆਉਣਗੇ, ਉਹਨਾਂ ਦਾ ਸੰਯੁਕਤ ਮੋਰਚੇ ਵੱਲੋਂ ਰਲ ਕੇ ਵਿਰੋਧ ਕੀਤਾ ਜਾਊਗਾ। ਬਹੁਤ ਧੰਨਵਾਦ ਜੀ।